ਤੁਹਾਨੂੰ ਦੱਸ ਦਈਏ ਕਿ ਰਿਐਲਿਟੀ ਸ਼ੋਅ ਬਿਗ ਬੌਸ ਅਠਾਰਾਂ ਟਾਕ ਆਫ the town ਬਣਿਆ ਹੋਇਆ ਹੈ ਅਤੇ ਸ਼ੋਅ 'ਚ ਕੌਣ ਐਂਟਰੀ ਕਰੇਗਾ, ਇਸ ਨੂੰ ਲੈ ਕੇ ਕਾਫੀ ਚਰਚਾ ਹੈ ਤੇ ਕਈ ਵੱਡੇ ਸਿਤਾਰਿਆਂ ਦੇ ਨਾਮ ਵੀ ਸਾਹਮਣੇ ਆ ਰਹੇ ਹੈ। ਹਾਲਾਂਕਿ ਇਸ ਦੌਰਾਨ ਸ਼ੋਅ ਨੂੰ ਲੈ ਕੇ ਇੱਕ ਬੁਰੀ ਖਬਰ ਵੀ ਸਾਹਮਣੇ ਆਈ ਹੈ ਕਿ ਸਲਮਾਨ ਖਾਨ ਬਿਗ ਬੌਸ ਅਠਾਰਾਂ ਨੂੰ ਹੋਸਟ ਨਹੀਂ ਕਰਨਗੇ। ਦੱਸ ਦਈਏ ਕਿ ਸਲਮਾਨ ਖਾਨ ਨੇ ਬਿਗ ਬੌਸ O T T ਤਿੰਨ ਨੂੰ ਵੀ ਹੋਸਟ ਨਹੀਂ ਕੀਤਾ ਸੀ। ਇਸ ਸੀਜ਼ਨ ਨੂੰ ਅਨਿਲ ਕਪੂਰ ਨੇ ਹੋਸਟ ਕੀਤਾ ਸੀ। ਬਾਲੀਵੁੱਡ ਲਾਈਫ ਦੀ ਖਬਰ ਮੁਤਾਬਕ ਸਲਮਾਨ ਖਾਨ ਦੀ ਹਾਲ ਹੀ ਦੇ ਵਿੱਚ ਸਰਜਰੀ ਹੋਈ ਹੈ ਤੇ ਅਜੇ ਉਹ ਹਲੇ ਪੂਰੀ ਤਰ੍ਹਾਂ ਨਾਲ ਠੀਕ ਨਹੀਂ ਨੇ ਤੇ ਸਲਮਾਨ ਖਾਨ ਨੂੰ ਖੁਦ ਦਾ ਖਿਆਲ ਰੱਖਣਾ ਪੈਂਦਾ ਹੈ ਤੇ ਇਸ ਦੇ ਕਾਰਨ ਉਹ ਬਿਗ ਬੌਸ ਅਠਾਰਾਂ ਦੇ ਵਿੱਚ ਦਾ ਹਿੱਸਾ ਨਹੀਂ ਹੋਣਗੇ। ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਹੈ, ਜੇਕਰ ਉਹ ਠੀਕ ਹੋ ਜਾਂਦੇ ਨੇ ਤੇ ਉਹ ਸ਼ੋਅ ਦੇ ਵਿੱਚ ਸ਼ਾਮਲ ਹੋ ਸਕਦੇ ਨੇ, ਪਰ ਪ੍ਰੋਡਕਸ਼ਨ ਟੀਮ ਅਤੇ ਬਿਗ ਬੌਸ ਅਠਾਰਾਂ ਵਿਚਾਲੇ ਗੱਲਬਾਤ ਚੱਲ ਰਹੀ ਹੈ। ਸਲਮਾਨ ਬਿਗ ਬੌਸ ਅਠਾਰਾਂ 'ਚ ਸ਼ਾਮਲ ਹੋਣਗੇ ਜਾਂ ਨਹੀਂ, ਇਸ ਬਾਰੇ ਕੋਈ ਵੀ ਅਧਿਕਾਰਿਤ ਤੌਰ ਤੇ ਕੁਝ ਵੀ ਸਾਹਮਣੇ ਨਹੀਂ ਆਇਆ। ਸ਼ੋਅ ਦੇ ਵਿੱਚ ਨਜ਼ਰ ਆਏ ਪ੍ਰਤੀਯੋਗੀਆਂ ਦੀ ਗੱਲ ਕਰੀਏ ਤਾਂ ਜਿਵੇਂ ਕਿ ਅਨੀਤਾ ਹੰਸਦਾਨੀ, ਸੁਰਭੀ ਜੋਤੀ, ਕਨਿਕਾ ਮਾਨ, ਸ਼ਾਇਰ ਸ਼ੇਖ, ਸਮੀਰਾ ਰੈਡੀ, ਸੁਨੀਲ ਕੁਮਾਰ, ਦੀਪਿਕਾ ਆਰੀਆ, ਸੋਮੀ ਅਲੀ, ਅੰਜਲੀ ਆਨੰਦ, ਅਰਜੁਨ ਬਿਜਲਾਨੀ, ਸ਼ੋਏਬ ਇਬਰਾਹਿਮ, ਮਾਨਸੀ ਸ਼੍ਰੀਵਾਸਤਵ, ਧੀਰਜ ਧੁੱਪਰ ਸਿਤਾਰਿਆਂ ਤੱਕ ਪਹੁੰਚ ਕੀਤੀ ਗਈ ਹੈ, ਪਰ ਹਾਲੇ ਤੱਕ ਕੋਈ ਵੀ ਪੁਸ਼ਟੀ ਨਹੀਂ ਹੋਈ। ਦੱਸ ਦਈਏ ਕਿ ਸਲਮਾਨ ਖਾਨ ਦੀਆਂ ਪਸਲੀਆਂ ਦੇ ਵਿੱਚ ਸੱਟ ਲੱਗ ਗਈ ਸੀ। ਹਾਲ ਹੀ ਦੇ ਵਿੱਚ ਉਹਨਾਂ ਨੂੰ ਇੱਕ ਇਵੈਂਟ ਦੇ ਵਿੱਚ ਦੇਖਿਆ ਗਿਆ। ਸਲਮਾਨ ਦੇ ਜ਼ਖਮੀ ਹੋਣ ਦੇ ਬਾਵਜੂਦ ਇਵੈਂਟ ਦੇ ਵਿੱਚ ਉਹ ਪਹੁੰਚੇ ਸਨ। ਸਲਮਾਨ ਨੇ ਆਪਣੇ ਕੰਮ ਦੇ ਵਾਅਦੇ ਪੂਰੇ ਕਰ ਲਏ ਸਨ ਅਤੇ ਸਲਮਾਨ ਨੇ ਕਈ ਵੀਡੀਓ ਸੋਸ਼ਲ ਮੀਡੀਆ ਤੇ ਵੀ ਉਹਨਾਂ ਦੀਆਂ ਵਾਇਰਲ ਹੋਏ ਨੇ। ਦੇਖਿਆ ਜਾ ਸਕਦਾ ਹੈ ਕਿ ਸਲਮਾਨ ਨੂੰ ਸੋਫੇ ਤੋਂ ਉੱਠਣ ਦੇ ਵਿੱਚ ਮੁਸ਼ਕਲ ਆ ਰਹੀ ਸੀ। ਵਰਕ ਫਰੰਟ ਦੀ ਗੱਲ ਕਰੀਏ ਤਾਂ ਸਲਮਾਨ ਫਿਲਮ ਦੇ ਵਿੱਚ ਸਿਕੰਦਰ ਨਜ਼ਰ ਆਉਣਗੇ।